ਬਠਿੰਡਾ ਦੇ ਥਾਣਾ ਨਈਆਂਵਾਲਾ ਦੀ ਪੁਲਿਸ ਪਾਰਟੀ ਵੱਲੋਂ ਵੱਡੀ ਕਾਰਵਾਈ, ਇੱਕ ਨਕਲੀ ਐਮਐਲਏ ਨੂੰ ਕੀਤਾ ਗ੍ਰਿਫਤਾਰ। ਬੰਦੇ ਛੁਡਵਾਉਣ ਦੇ ਲਈ ਕੀਤਾ ਸੀ ਚੌਂਕੀ ਇੰਚਾਰਜ ਨੂੰ ਫੋਨ। ਦੱਸ ਦਈਏ ਕਿ ਲੋਕ ਕਿੰਨੇ ਸ਼ਾਤਰ ਹਨ ਅੱਜ ਕੱਲ੍ਹ। ਜੇ ਆਪਾਂ ਗੱਲ ਕਰੀਏ ਤਾਂ ਇੱਕ ਵਿਅਕਤੀ ਹੁਣ ਆਪਣੇ ਆਪ ਨੂੰ ਐਮਐਲਏ ਦੱਸ ਕੇ ਥਾਣੇ ਦੇ ਵਿੱਚ ਫੋਨ ਕਰਦਾ ਹੈ ਤੇ ਉਹ ਆਪਣੇ ਬੰਦੇ ਛੱਡਣ ਦੀ ਗੱਲ ਕਰਦਾ ਹੈ। ਆਪਣਾ ਇਸ ਤਰ੍ਹਾਂ ਦੀ ਮਾਮਲਾ ਪਿਛਲੇ ਦਿਨੀ ਜਦੋਂ ਇਲੈਕਸ਼ਨ ਹੋਇਆ ਹੈ 21 ਦਸੰਬਰ ਨੂੰ, ਤਾਂ ਉਸ ਸਮੇਂ ਸਾਹਮਣੇ ਆਇਆ ਹੈ, ਜਿੱਥੇ ਥਾਣਾ ਨਈਆਂਵਾਲਾ ਦੀ ਪੁਲਿਸ ਪਾਰਟੀ ਵੱਲੋਂ ਕੁਝ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਇੱਕ ਵਿਅਕਤੀ ਵੱਲੋਂ ਆਪਣੇ ਆਪ ਨੂੰ ਐਮਐਲਏ ਦੱਸਦੇ ਹੋਏ ਚੌਂਕੀ ਇੰਚਾਰਜ ਨੂੰ ਫੋਨ ਕੀਤਾ ਗਿਆ ਤੇ ਆਪਣੇ ਬੰਦੇ ਛੱਡਣ ਦੀ ਗੱਲ ਕੀਤੀ ਗਈ। ਇਸ ਸੰਬੰਧੀ ਐਸਐਚਓ ਦਾ ਕਹਿਣਾ ਹੈ ਕਿ ਹੁਣ ਉਹਨਾਂ ਵੱਲੋਂ ਇੱਕ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ ਤੇ ਮਾਮਲਾ ਦਰਜ ਕਰਨ ਤੋਂ ਬਾਅਦ ਇਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਸ ਸੰਬੰਧੀ ਉਸ ਵਿਅਕਤੀ ਵੱਲੋਂ ਵੀ ਆਪਣਾ ਕਬੂਲਿਆ ਗਿਆ ਕਿ ਉਸਨੇ ਗਲਤੀ ਕੀਤੀ ਹੈ ਤੇ ਉਸਨੇ ਐਮਐਲਏ ਬਣ ਕੇ ਫੋਨ ਕੀਤਾ। ਇਸ ਤੋਂ ਪਹਿਲਾਂ ਉਸਨੇ ਕਦੇ ਵੀ ਕੋਈ ਫੋਨ ਨਹੀਂ ਕੀਤਾ, ਲੇਕਿਨ ਹੁਣ ਉਸਨੇ ਇਹ ਵੱਡੀ ਗਲਤੀ ਕੀਤੀ ਹੈ ਤੇ ਇਸ ਨੂੰ ਲੈ ਕੇ ਹੁਣ ਤਾਈਂ ਆਪਣਾ ਥਾਣਾ ਨਈਆਂਵਾਲਾ ਦੀ ਪੁਲਿਸ ਪਾਰਟੀ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਉਹ ਵਿਅਕਤੀ ਜੋ ਆਪਣਾ ਐਮਐਲਏ ਬਣ ਕੇ ਫੋਨ ਕਰ ਰਹੇ ਸਨ, ਨਕਲੀ ਐਮਐਲਏ, ਅਤੇ ਨਾਲ ਥਾਣਾ ਨਈਆਂਵਾਲਾ ਦੀ ਐਸਐਚਓ ਵੀ ਆਪਣਾ ਇਸ ਸੰਬੰਧੀ ਕੀ ਕਹਿੰਦੀ ਹੈ ਜਸਵਿੰਦਰ ਕੌਰ।
ਨਹੀਂ, ਕੋਈ ਮਸਲਾ ਨਹੀਂ ਸੀਗਾ ਜੀ, ਐਵੇਂ ਹੀ ਬਸ ਗਲਤੀ ਹੋ ਗਈ।
ਗਲਤੀ ਹੋ ਗਈ। ਨਹੀਂ, ਪਹਿਲਾਂ ਵੀ ਕੋਈ ਇਦਾਂ ਦਾ ਤੁਹਾਡੇ ਪੁਲਿਸ ਅਧਿਕਾਰੀਆਂ ਨਾਲ ਕੋਈ ਰਿਹਾ ਰਾਬਤਾ ਇਸ ਤਰ੍ਹਾਂ ਦਾ ਐਮਐਲਏ ਬਣ ਕੇ ਕਰਨਾ?
ਨਹੀਂ, ਨਹੀਂ ਜੀ, ਕੋਈ ਰਾਬਤਾ
ਪਹਿਲਾਂ ਵੀ ਤੁਸੀਂ ਕੋਈ ਐਡੇ ਵੱਡੇ ਅਫਸਰ ਨੂੰ ਇਸ ਤਰ੍ਹਾਂ ਧਮਕੀ ਦਿੱਤੀ ਹੈ, ਮੈਂ ਐਮਐਲਏ ਬੋਲਦਾ ਵੀ ਤੁਸੀਂ ਸਾਡਾ ਕੰਮ ਨਹੀਂ ਕਰੋਗੇ ਤਾਂ ਇਸ ਤਰ੍ਹਾਂ ਤੁਹਾਡੇ ਨਾਲ ਇਸ ਤਰ੍ਹਾਂ ਇੱਥੋਂ ਬਦਲ ਦਿਆਂਗੇ?
ਨਹੀਂ, ਨਹੀਂ। ਨਹੀਂ ਜੀ, ਆਹ ਪਹਿਲੀ ਵਾਰੀ ਗਲਤੀ ਕਰੀ ਹੈ ਜੀ।
ਤੇ ਇਹ ਕਿਉਂ, ਮਤਲਬ ਕਿ ਕੀ ਮਾਮਲਾ ਕੀ ਸੀ ਪੂਰਾ? ਤੁਸੀਂ ਇਹਨਾਂ ਨੂੰ ਫੋਨ ਕਿਉਂ ਕੀਤਾ?
ਬਸ ਐਵੇਂ ਹੀ, ਪਤਾ ਨਹੀਂ ਜੀ, ਦਿਮਾਗ ਖਰਾਬ ਹੋ ਗਿਆ ਸੀ, ਗਲਤੀ ਹੋ ਗਈ ਸੀ ਬਸ ਮੈਥੋਂ ਜੀ।
ਓਕੇ। ਕੀ ਹੈ ਮੈਮ?
ਇਹ ਜੀ ਸਾਡੇ ਕੋਲ ਇੱਕ ਅਸੀਂ ਇਲੈਕਸ਼ਨਾਂ ਨੂੰ, ਜਿਹੜੇ ਐਮਸੀ ਦੇ ਇਲੈਕਸ਼ਨ ਸੀਗੇ, ਜਿਮਨੀ ਚੋਣਾਂ ਸੀ, ਉਹਦੇ ਵਿੱਚ ਮੱਦੇਨਜ਼ਰ ਰੱਖਦੇ ਹੋਏ ਅਸੀਂ ਸ਼ਰਾਰਤੀ ਅਨਸਰਾਂ ਤੇ ਇੱਕ ਕਲੰਦਰਾ ਦਿੱਤਾ ਸੀ ਜੀ।
ਜੀ।
ਉਹਨਾਂ ਸ਼ਰਾਰਤੀ ਅਨਸਰਾਂ ਨੂੰ ਲੈ ਕੇ ਇਹ ਹਰਵਿੰਦਰ ਸਿੰਘ ਨੇ ਜੀ, ਪੁੱਤਰ ਇਕਬਾਲ ਸਿੰਘ ਵਾਸੀ ਦਾਨ ਸਿੰਘ ਵਾਲਾ ਤੋਂ, ਇਹਨਾਂ ਨੇ ਸਾਡੇ ਚੌਂਕੀ ਇੰਚਾਰਜ ਨੂੰ ਉਹਨਾਂ ਦੇ ਸੰਬੰਧ ਵਿੱਚ ਫੋਨ ਕੀਤਾ ਸੀਗਾ, ਆਪਣੇ ਆਪ ਨੂੰ ਐਮਐਲਏ ਦੱਸ ਕੇ ਵੀ ਮੈਂ ਐਮਐਲਏ ਬੋਲ ਰਿਹਾ, ਤੁਸੀਂ ਇਹਨਾਂ ਨੂੰ ਕਿਉਂ ਫੜਿਆ, ਕਾਹਦੇ ਵਾਸਤੇ ਫੜਿਆ, ਤੁਹਾਡੀ ਮਤਲਬ ਕਿ ਜੋ ਵੀ ਉਹਨੇ ਆਪਣੀ ਭਾਸ਼ਾ ਵਰਤ ਲਈ ਜੀ।
ਜੀ।
ਤਾਂ ਉਹਦੇ ਸੰਬੰਧ ਦੇ ਵਿੱਚ ਅਸੀਂ ਜਦੋਂ ਬਾਅਦ ਚ ਇਹਦੀ ਪੜਤਾਲ ਕੀਤੀ ਤਾਂ ਸਾਨੂੰ ਪਤਾ ਲੱਗਿਆ ਵੀ ਇਹ ਮਤਲਬ ਕਿ ਹਰਵਿੰਦਰ ਸਿੰਘ ਹੈ, ਇਹਨੇ ਆਪਦੇ ਆਪ ਨੂੰ ਇੱਕ ਐਮਐਲਏ ਦੱਸ ਕੇ ਤੇ ਸਾਡੇ ਇੱਕ ਮੁਲਾਜ਼ਮ ਨੂੰ ਫੋਨ ਕਰਕੇ ਫਾਇਦਾ ਲੈਣਾ ਚਾਹਿਆ।
ਇਹ ਐਮਐਲਏ ਐਮਐਲਏ ਕਿਹੜੇ ਹਲਕੇ ਦਾ ਆਪਣੇ ਆਪ ਨੂੰ ਦੱਸ ਰਿਹਾ ਸੀ ਜੀ?
ਇਹ ਭੁੱਚੋ ਹਲਕੇ ਦੇ ਆਪਣੇ ਆਪ ਨੂੰ ਐਮਐਲਏ ਦੱਸ ਰਿਹਾ ਸੀ।
ਮਾਸਟਰ ਜਗਸੀਰ ਸਿੰਘ ਜੀ ਦਾ।
ਹਾਂਜੀ।
ਓਕੇ, ਤਾਂ ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਤਾਂ ਹੁਣ ਮੈਮ ਕੀ ਕਾਰਵਾਈ ਕੀ ਹੋ ਰਹੀ ਹੈ ਔਰ ਇਹਨੂੰ ਕਿੱਥੋਂ ਗ੍ਰਿਫਤਾਰ ਕੀਤਾ?
ਅਸੀਂ ਇਹਨਾਂ ਤੇ 180 ਨੰਬਰ ਮੁਕੱਦਮਾ ਦਰਜ ਕੀਤਾ ਜੀ, ਅੰਡਰ ਸੈਕਸ਼ਨ 204, 221 ਬੀਐਨਐਸ ਜੀ, ਥਾਣਾ ਨਈਆਂਵਾਲਾ ਵਿਖੇ। ਤੇ ਤਾਂ ਅਸੀਂ ਇਹਦੀ ਹੁਣ ਗ੍ਰਿਫਤਾਰੀ ਇਹਨੂੰ ਕਰ ਲਿਆ।
ਓਕੇ, ਹੁਣ ਤੁਹਾਡੀ ਕਸਟਡੀ 'ਚ ਹੈ?
ਹਾਂਜੀ, ਹੁਣ ਪੁਲਿਸ 'ਚ।
ਤੇ ਫਿਰ ਨੈਕਸਟ ਕੀ ਹੁਣ ਲਿਆਂਦੀ ਜਾ ਰਹੀ ਹੈ ਜੀ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ?
ਇਹਦੀ ਤਫਤੀਸ਼ ਚੱਲ ਰਹੀ ਹੈ ਜੀ, ਜੋ ਇਨਕੁਆਰੀ ਦੇ ਮੁਤਾਬਕ ਜੋ ਵੀ ਅੱਗੇ ਆਈ ਜਾਊਗਾ, ਉਸ ਹਿਸਾਬ ਨਾਲ ਅਸੀਂ ਇਨਕੁਆਰੀ ਕਰ ਰਹੇ
ਤੇ ਐਮਐਲਏ ਸਾਹਿਬ ਨਾਲ ਗੱਲ ਹੋਈ ਇਸ ਪੱਖ ਤੇ ਮਾਸਟਰ ਜਗਸੀਰ ਸਿੰਘ ਜੀ ਨਾਲ, ਉਹਨਾਂ ਦਾ ਕੀ ਕਹਿਣਾ ਸੀ?
ਹਾਂਜੀ। ਹਾਂਜੀ। ਹਾਂਜੀ, ਉਹਨਾਂ ਨੇ ਸਾਨੂੰ ਇਹ ਦੱਸਿਆ ਵੀ ਮੈਂ ਕੋਈ ਫੋਨ ਨਹੀਂ ਕੀਤਾ ਜੀ ਇਸ ਸੰਬੰਧ ਦੇ ਵਿੱਚ।
ਓਕੇ।
ਹਾਂਜੀ।
ਓਕੇ, ਉਹਨਾਂ ਵੱਲੋਂ ਵੀ ਕੋਈ ਦਰਖਾਸਤ ਆਈ ਹੋਵੇ ਜਾਂ ਕੁਝ ਕਿਹਾ ਹੋਵੇ, ਉਹਨਾਂ ਵੱਲੋਂ ਵੀ ਕੋਈ ਆਪਦੀ ਦਿੱਤੀ ਹੈ ਜੀ ਸ਼ਿਕਾਇਤ?
ਨਹੀਂ, ਹਲੇ ਤੱਕ ਨਹੀਂ, ਹਜੇ ਤੱਕ ਨਹੀਂ, ਉਹਨਾਂ ਵੱਲੋਂ ਕੋਈ ਸ਼ਿਕਾਇਤ ਨਹੀਂ ਜੀ। ਇਹ ਤਾਂ ਸਾਡੇ ਆਪਣੇ ਹੀ ਅਸੀਂ ਜਿਹੜੇ ਮੁਲਾਜ਼ਮ ਨੇ ਇਹਨਾਂ ਨੇ ਥ੍ਰੈਟ ਕੀਤਾ, ਉਸੇ ਮੁਤਾਬਕ ਹੀ।
ਫੋਨ ਕੀਤਾ ਸੀ, ਓਕੇ।
ਇਹਨਾਂ ਦਾ ਕੋਈ ਪੁਰਾਣਾ ਰਿਕਾਰਡ ਵੀ ਨਿਕਲਿਆ ਵੀ ਕੋਈ ਇਸ ਤਰ੍ਹਾਂ ਦੀ ਇਹਨਾਂ ਨੇ ਵੀ ਪਹਿਲਾਂ ਵੀ ਕਿਸੇ ਨੂੰ ਮਤਲਬ ਅਫਸਰ ਵਗੈਰਾ ਨੂੰ ਇਸ ਤਰ੍ਹਾਂ ਧਮਕਾਇਆ ਹੋਵੇ ਜੀ?
ਹਜੇ ਅਸੀਂ ਫਿਲਹਾਲ ਇਹਦੀ ਇਨਕੁਆਰੀ ਕਰ ਰਹੇ ਹਾਂ ਜੀ, ਉਹਦੇ ਵਿੱਚ ਅੱਗੇ ਜਿਵੇਂ ਵੀ ਆਊਗਾ ਉਹ ਦੇਖੇਗਾ।
Okay ma'am, thank you, thank you.